ਹਾਂਜੀ ਸਟੂਡੈਂਟਸ, ਅੱਜ ਦੀ ਵੀਡੀਓ ਦੇ ਵਿੱਚ ਅਸੀਂ MCQ ਕਰਾਂਗੇ ਪੰਜਾਬ ਦਾ ਭੂਗੋਲ ਲੈਸਨ ਦੇ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਪੰਜਾਬ ਸ਼ਬਦ ਕਿਹੜੀ ਭਾਸ਼ਾ ਤੋਂ ਲਿਆ ਗਿਆ ਹੈ? ਪੰਜਾਬ ਸ਼ਬਦ ਫਾਰਸੀ ਭਾਸ਼ਾ ਤੋਂ ਲਿਆ ਗਿਆ ਹੈ। ਇਸ ਲੈਸਨ ਦੇ ਥਿਊਰੀ ਪਾਰਟ ਦੀ ਵੀਡੀਓ ਪਾਈ ਹੋਈ ਹੈ ਚੈਨਲ ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ। ਪੰਜਾਬ ਸ਼ਬਦ ਦਾ ਕੀ ਅਰਥ ਹੈ? ਪੰਜ ਦਰਿਆਵਾਂ ਦੀ ਧਰਤੀ। ਬਹੁਤ ਇੰਪੋਰਟੈਂਟ ਲੈਸਨ ਆ ਇਹ, ਤੁਹਾਨੂੰ ਕਰਨਾ ਚਾਹੀਦਾ ਸਾਰੇ ਕੰਪੀਟੀਸ਼ਨ ਟੈਸਟਾਂ ਵਾਸਤੇ, ਜਿਹੜੇ ਪੰਜਾਬ ਭੂਗੋਲ ਦੇ ਕੁਐਸਚਨ ਆਉਂਦੇ ਹੁੰਦੇ ਨੇ ਪੇਪਰ ਦੇ ਵਿੱਚ। ਜੰਗਲਾਂ ਅਧੀਨ ਪੰਜਾਬ ਦਾ ਕੁੱਲ ਰਕਬਾ ਕਿੰਨਾ ਹੈ? 3084 ਵਰਗ ਕਿਲੋਮੀਟਰ। ਸਪਤ ਸਿੰਧੂ ਵਿੱਚ ਕਿੰਨੀਆਂ ਨਦੀਆਂ ਸਨ? 7 ਨਦੀਆਂ। ਪੈਂਟਾਪੋਟਾਮੀਆ ਦਾ ਕੀ ਅਰਥ ਹੈ? ਪੈਂਟਾਪੋਟਾਮੀਆ ਦਾ ਕੀ ਅਰਥ ਆ? ਪੰਜ ਦਰਿਆਵਾਂ ਦੀ ਧਰਤੀ। ਹਿਮਾਲਿਆ ਪਹਾੜ ਪੰਜਾਬ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਹਿਮਾਲਿਆ ਪਹਾੜ ਪੰਜਾਬ ਦੀ ਕਿਸ ਦਿਸ਼ਾ ਵਿੱਚ ਸਥਿਤ ਹੈ? ਇਹਦੇ ਵਿੱਚ ਉੱਤਰ ਜਿਹੜੇ ਦਿੱਤੇ ਹੋਏ ਨੇ ਤੁਹਾਨੂੰ ਚਾਰ ਆਪਸ਼ਨ, ਤਾਂ ਸਾਡਾ ਆਨਸਰ ਆਊਗਾ ਡੀ, ਕਿਉਂਕਿ ਇਹ A ਤੇ C ਭਾਵ ਪੂਰਬੀ ਤੇ ਉੱਤਰ ਵੱਲ ਨੂੰ ਸਥਿਤ ਹੈ। ਭੂਗੋਲਿਕ ਤੌਰ ਤੇ ਪੰਜਾਬ ਦੀ ਧਰਤੀ ਨੂੰ ਕਿੰਨੇ ਹਿੱਸਿਆਂ ਵਿੱਚ ਵੰਡਿਆ ਗਿਆ ਹੈ? ਭੂਗੋਲਿਕ ਤੌਰ ਤੇ ਪੰਜਾਬ ਦੀ ਧਰਤੀ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ, ਜਿਹਨੂੰ ਅਸੀਂ ਮਾਝਾ, ਮਾਲਵਾ ਤੇ ਦੁਆਬਾ ਨਾਮ ਨਾਲ ਜਾਣਦੇ ਹਾਂ। ਕਿਹੜੀ ਭਾਸ਼ਾ ਤੋਂ ਦੁਆਬ ਸ਼ਬਦ ਲਿਆ ਗਿਆ ਹੈ? ਫਾਰਸੀ ਭਾਸ਼ਾ ਤੋਂ ਦੁਆਬ ਸ਼ਬਦ ਲਿਆ ਗਿਆ ਹੈ। ਦੁਆਬ ਤੋਂ ਤੁਹਾਡਾ ਕੀ ਅਰਥ ਹੈ? ਦੁਆਬ ਤੋਂ ਕੀ ਅਰਥ ਹੈ? ਦੋ ਦਰਿਆਵਾਂ ਦੇ ਵਿਚਕਾਰ ਦਾ ਖੇਤਰ। ਆਬ ਦਾ ਕੀ ਭਾਵ ਹੈ? ਆਬ ਸ਼ਬਦ ਦਾ ਭਾਵ ਆ ਪਾਣੀ। ਪੰਜ ਦੁਆਬਾਂ ਦੇ ਨਾਮ ਕਿਸ ਧਾਰਨਾ ਦੇ ਆਧਾਰ ਤੇ ਹਨ? ਦਰਿਆ ਦੇ ਨਾਮ ਤੇ। ਰੇਹ ਦੀ ਇੱਕ ਹੋਰ ਨਾਮ? ਭੰਗਰ। ਬਾਹਰੀ ਦੁਆਬ ਦੇ ਵਾਸੀਆਂ ਨੂੰ ਕਿਸ ਤੌਰ ਤੇ ਜਾਣਿਆ ਜਾਂਦਾ ਹੈ? ਮਝੈਲ। ਸਤਲੁਜ ਤੇ ਘੱਗਰ ਦੇ ਵਿਚਕਾਰਲੇ ਖੇਤਰ ਨੂੰ ਕੀ ਕਹਿੰਦੇ ਨੇ? ਮਾਲਵਾ।
ਬਾਰੀ ਦੁਆਬ ਨੂੰ ਹੋਰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਮਾਝਾ। ਰਾਵੀ ਤੇ ਚਨਾਬ ਨਦੀਆਂ ਦੇ ਵਿਚਕਾਰ ਦੁਆਬ ਦਾ ਨਾਮ? ਰਚਨਾ ਦੁਆਬ। ਕਿਸ ਦੁਆਬ ਵਿੱਚ ਸਿੱਖਾਂ ਦਾ ਮੱਕਾ ਸਥਿਤ ਹੈ? ਬਾਰੀ ਦੁਆਬ ਵਿੱਚ। ਪੰਜਾਬ ਦੀਆਂ ਪੰਜ ਦੁਆਬਾਂ ਵਿੱਚੋਂ ਇਹਨਾਂ ਵਿੱਚੋਂ ਕਿਹੜਾ ਘੱਟ ਉਪਜਾਊ ਹੈ? ਸਿੰਧ ਸਾਗਰ ਦੁਆਬ। ਚਨਾਬ ਤੇ ਜੇਹਲਮ ਦੇ ਵਿਚਕਾਰ ਦੇ ਖੇਤਰ ਨੂੰ ਕਿਸ ਨਾਮ ਨਾਲ ਜਾਣਿਆ ਜਾਂਦਾ ਹੈ? ਸਾਡਾ ਆਨਸਰ ਕੀ ਆਊਗਾ? ਚੱਜ ਦੁਆਬ। ਘੱਗਰ ਤੇ ਜਮਨਾ ਨਦੀਆਂ ਦੇ ਵਿਚਕਾਰ ਦੇ ਮੈਦਾਨਾਂ ਨੂੰ ਕਿਸ ਵਜੋਂ ਜਾਣਿਆ ਜਾਂਦਾ ਹੈ? ਚਾਰ ਆਪਸ਼ਨ ਦਿੱਤੇ ਹੋਏ ਨੇ। ਸਾਡਾ ਉੱਤਰ ਕੀ ਆਊਗਾ? ਭੰਗਰ ਤੇ ਖਾਦਰ। ਭਾਰਤ ਦਾ ਕਿਹੜਾ ਰਾਜ ਆ ਜਿਸ ਨੂੰ ਭਾਰਤ ਦੇ ਗੇਟਵੇ ਵਜੋਂ ਜਾਣਿਆ ਜਾਂਦਾ ਹੈ? ਭਾਰਤ ਦੇ ਗੇਟਵੇ ਵਜੋਂ ਕਿਹੜੇ ਰਾਜ ਨੂੰ ਜਾਣਿਆ ਜਾਂਦਾ ਹੈ? ਪੰਜਾਬ ਨੂੰ। ਕਿਉਂ ਜਾਣਿਆ ਜਾਂਦਾ? ਕਿਉਂਕਿ ਇੱਧਰੋਂ ਜਿਹੜੇ ਦੂਜੇ ਦੇਸ਼ਾਂ ਨਾਲ ਜਿਹੜੇ ਰਸਤੇ ਨੇ ਉਹ ਲੱਗਦੇ ਨੇ, ਜਾਂ ਇਹ ਕਹਿ ਲਓ ਕਿ ਜਿਹੜੇ ਪਾਸ ਨੇ, ਪਹਾੜੀ ਪਾਸ ਜਿਹੜਿਆਂ ਦੀ ਅਸੀਂ ਪਹਿਲਾਂ ਗੱਲ ਕੀਤੀ ਸੀਗੀ, ਉਹ ਪੰਜਾਬ ਦੇ ਨਾਲ ਲੱਗਦੇ ਨੇ। ਪੰਜਾਬ ਨੂੰ ਭਾਰਤ ਦਾ ਪ੍ਰਵੇਸ਼ ਦੁਆਰ ਕਿਉਂ ਕਿਹਾ ਜਾਂਦਾ ਹੈ? ਭੂਗੋਲਿਕ ਸਥਿਤੀ ਕਾਰਨ। ਹੇਠ ਲਿਖੇ ਦੁਆਬਾਂ ਵਿੱਚੋਂ ਕਿਸ ਦੁਆਬ ਵਿੱਚ ਰੇਗਿਸਤਾਨ ਸਥਿਤ ਹੈ? ਸਿੰਧ ਸਾਗਰ ਦੁਆਬ ਵਿੱਚ। ਮਾਲਵਾ ਖੇਤਰ ਦੇ ਵਸਨੀਕ ਕਿਸ ਤੌਰ ਤੇ ਜਾਣੇ ਜਾਂਦੇ ਹਨ? ਮਾਲਵਾਈ। ਮਾਲਵੇ ਪ੍ਰਾਂਤ ਦਾ ਨਾਮ ਮਾਲਵਾ ਕਿਉਂ ਰੱਖਿਆ ਗਿਆ? ਮਲਵਈ ਕਬੀਲੇ ਦੇ ਨਾਮ ਤੇ ਇਸ ਦਾ ਨਾਮ ਮਾਲਵਾ ਰੱਖਿਆ ਗਿਆ। ਪੰਜਾਬ ਦੇ ਹੇਠਾਂ ਲਿਖੇ ਜ਼ਿਲ੍ਹਿਆਂ ਵਿੱਚੋਂ ਕਿਸ ਦੀ ਸੀਮਾ ਘੱਟੋ ਘੱਟ ਜ਼ਿਲ੍ਹਿਆਂ ਨਾਲ ਲੱਗਦੀ ਹੈ? ਘੱਟੋ ਘੱਟ ਮੀਨਜ਼ ਬਹੁਤ ਘੱਟ ਜ਼ਿਲ੍ਹੇ ਜਿਹਦੀ ਸੀਮਾ ਨਾਲ ਲੱਗਦੇ ਨੇ। ਤਾਂ ਇਹ ਚਾਰ ਆਪਸ਼ਨ ਨੇ, ਇਹਨਾਂ ਦੇ ਵਿੱਚੋਂ ਕਿਹੜਾ ਏ? ਲੁਧਿਆਣਾ। ਹਿਮਾਲਿਆਈ ਪਹਾੜਾਂ ਦਾ ਪੰਜਾਬ ਉੱਤੇ ਮੁੱਖ ਪ੍ਰਭਾਵ ਕੀ ਸੀ? ਹਿਮਾਲਿਆਈ ਪਹਾੜਾਂ ਨੇ ਪੰਜਾਬ ਦੀ ਧਰਤੀ ਨੂੰ ਉਪਜਾਊ ਬਣਾਉਣ ਵਿੱਚ ਮਦਦ ਕੀਤੀ ਸੀ, ਇਸ ਲਈ ਸਾਡਾ ਸੀ ਆਪਸ਼ਨ ਆਊਗਾ। ਸੰਯੁਕਤ ਰਾਜ ਪੰਜਾਬ ਕਿੰਨੇ ਦੁਆਬਾਂ ਵਿੱਚ ਵੰਡਿਆ ਹੋਇਆ ਸੀ? ਪੰਜ ਦੁਆਬਾਂ ਵਿੱਚ। ਸ਼ਿਵਾਲਿਕ ਪਹਾੜ ਪੰਜਾਬ ਦੇ ਕਿਸ ਪਾਸੇ ਸਥਿਤ ਹਨ? ਪੂਰਬ ਵਾਲੇ ਪਾਸੇ। ਖੈਬਰ ਦਰਾ ਕਿਹਨਾਂ ਨੂੰ ਜੋੜਦਾ ਏ? ਕੋਟਲ ਤੇ ਪੇਸ਼ਾਵਰ ਨੂੰ। ਪੰਜਾਬ ਵਿੱਚ ਖਾਦਰ ਦੇ ਮੈਦਾਨ ਨੂੰ ਕੀ ਕਹਿੰਦੇ ਨੇ?
ਬੇਟ। ਪੰਜਾਬ ਦੇ ਇਤਿਹਾਸ ਉੱਤੇ ਭੂਗੋਲਿਕ ਵਿਸ਼ੇਸ਼ਤਾਵਾਂ ਦਾ ਵੱਡਾ ਪ੍ਰਭਾਵ ਕੀ ਹੈ? ਵੱਖ-ਵੱਖ ਸੱਭਿਅਤਾਵਾਂ ਦਾ ਪੰਘੂੜਾ ਏ ਪੰਜਾਬ। ਕਿੰਨੇ ਭਾਰਤੀ ਪ੍ਰਾਂਤਾਂ ਦੀਆਂ ਸਰਹੱਦਾਂ ਪੰਜਾਬ ਨੂੰ ਛੂੰਹਦੀਆਂ ਹਨ? 3। ਪੰਜਾਬ ਦੇ ਮਾਝਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਹਨ? ਪੰਜਾਬ ਦੇ ਮਾਝਾ ਖੇਤਰ ਵਿੱਚ 4 ਜ਼ਿਲ੍ਹੇ ਹਨ। ਪੰਜਾਬ ਦੇ ਮਾਲਵਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਹਨ? ਪੰਜਾਬ ਦੇ ਮਾਲਵਾ ਖੇਤਰ ਵਿੱਚ 14 ਜ਼ਿਲ੍ਹੇ ਹਨ। ਦੁਆਬਾ ਖੇਤਰ ਵਿੱਚ ਕਿੰਨੇ ਜ਼ਿਲ੍ਹੇ ਹਨ? 4 ਜ਼ਿਲ੍ਹੇ ਹਨ। It means Malwa ਖੇਤਰ ਹੈ ਜਿਹੜਾ ਉਹ ਸਭ ਤੋਂ ਵੱਡਾ ਹੈ। ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸੀਮਾ ਪਾਕਿਸਤਾਨ ਨਾਲ ਲੱਗਦੀ ਹੈ? ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਦੀ ਸੀਮਾ ਪਾਕਿਸਤਾਨ ਨਾਲ ਲੱਗਦੀ ਹੈ? ਸਾਡਾ ਆਨਸਰ ਕੀ ਆਊਗਾ? 6 ਜ਼ਿਲ੍ਹਿਆਂ ਦੀ ਸੀਮਾ। ਪੰਜਾਬ ਵਿੱਚ ਮੌਸਮ ਕਿਸ ਤਰ੍ਹਾਂ ਦਾ ਹੈ? ਪੰਜਾਬ ਵਿੱਚ ਮੌਸਮ ਗਰਮੀਆਂ ਵਿੱਚ ਗਰਮ ਤੇ ਸਰਦੀਆਂ ਵਿੱਚ ਠੰਡਾ। ਪੰਜਾਬ ਦੇ ਕਿਹੜੇ ਹਿੱਸੇ ਵਿੱਚ ਖਾਰੀ ਮਿੱਟੀ ਹੈ? ਪੰਜਾਬ ਦੇ ਦੱਖਣ ਪੱਛਮ ਵਿੱਚ ਖਾਰੀ ਮਿੱਟੀ ਹੈ। ਪੰਜਾਬ ਦੇ ਮੈਦਾਨੀ ਇਲਾਕਿਆਂ ਵਿੱਚ ਮੁੱਖ ਤੌਰ 'ਤੇ ਕਿਸ ਤਰ੍ਹਾਂ ਦੀ ਮਿੱਟੀ ਪਾਈ ਜਾਂਦੀ ਹੈ? ਚੀਕਣੀ। ਪੰਜਾਬ ਦਾ ਖੇਤਰਫਲ ਕੀ ਹੈ? 50,362 ਵਰਗ ਕਿਲੋਮੀਟਰ। ਚੰਡੀਗੜ੍ਹ ਕਿਸ ਪਹਾੜੀ ਦੇ ਪੈਰਾਂ 'ਤੇ ਸਥਿਤ ਹੈ? ਚੰਡੀਗੜ੍ਹ ਕਿਸ ਪਹਾੜੀ ਦੇ ਪੈਰਾਂ 'ਤੇ ਸਥਿਤ ਹੈ? ਸ਼ਿਵਾਲਿਕ ਰੇਂਜ। ਸਰਹੰਦ ਨਹਿਰ ਕਿਸ ਨਦੀ ਤੋਂ ਪਾਣੀ ਲੈਂਦੀ ਹੈ? ਸਰਹੰਦ ਨਹਿਰ ਸਤਲੁਜ ਤੋਂ ਪਾਣੀ ਲੈਂਦੀ ਹੈ। ਰਾਕ ਗਾਰਡਨ ਦਾ ਨਿਰਮਾਤਾ ਕੌਣ ਹੈ? ਨੇਕ ਚੰਦ। ਹੇਠ ਲਿਖਿਆਂ ਵਿੱਚ ਵੇਟਲੈਂਡ ਪੰਜਾਬ ਵਿੱਚ ਨਹੀਂ ਹੈ। ਕਿਹੜਾ ਵੇਟਲੈਂਡ ਪੰਜਾਬ ਵਿੱਚ ਨਹੀਂ ਹੈ? ਰੁਦਰਾ ਸਾਗਰ। ਵਿਥਕਾਰ ਤੇ ਲੰਬਕਾਰ, ਲੈਟੀਟਿਊਡ ਤੇ ਲੈਂਗੀਟਿਊਡ ਦੇ ਹਿਸਾਬ ਨਾਲ ਪੰਜਾਬ ਦੀ ਭੂਗੋਲਿਕ ਸਥਿਤੀ ਕੀ ਹੈ? ਪੰਜਾਬ ਦੀ ਭੂਗੋਲਿਕ ਸਥਿਤੀ ਕੀ ਹੈ? 29 ਡਿਗਰੀ 30, 32 ਡਿਗਰੀ 32 ਉੱਤਰ ਤੇ 73 ਡਿਗਰੀ 55 ਤੋਂ 76 ਡਿਗਰੀ 50 ਕੀ ਆ ਪੂਰਬ ਵੱਲ। ਆਰਕੀਟੈਕਟ ਲੀ ਕੋਰਬਜ਼ੀਅਰ, ਜਿਸ ਨੇ ਚੰਡੀਗੜ੍ਹ ਦੀ ਯੋਜਨਾ ਬਣਾਈ ਸੀ, ਉਹ ਕਿਸ ਦੇਸ਼ ਵਿੱਚ ਜੰਮਿਆ ਸੀ? Switzerland. Ranjit Sagar dam hydro electric project ਕਿਸ ਜ਼ਿਲ੍ਹੇ ਵਿੱਚ ਹੈ? ਪਠਾਨਕੋਟ।
ਹਰੀਕੇ ਵੇਟਲੈਂਡ ਹੇਠਾਂ ਦਿੱਤੇ ਜ਼ਿਲ੍ਹਿਆਂ ਵਿੱਚੋਂ ਕਿਸ ਵਿੱਚ ਆਉਂਦਾ ਏ? ਤਰਨਤਾਰਨ ਵਿੱਚ। ਗੁਰੂ ਨਾਨਕ ਥਰਮਲ ਪਲਾਂਟ ਕਿੱਥੇ ਹੈ? ਬਠਿੰਡਾ ਵਿੱਚ। ਸਤਲੁਜ ਨਦੀ ਤੇ ਕਿਹੜਾ ਡੈਮ ਬਣਾਇਆ ਗਿਆ ਏ? ਭਾਖੜਾ ਡੈਮ। ਗੁਰੂ ਗੋਬਿੰਦ ਸਿੰਘ ਥਰਮਲ ਪਲਾਂਟ ਕਿੱਥੇ ਹੈ? ਰੂਪਨਗਰ। ਭਾਖੜਾ ਨਹਿਰ ਕਿਸ ਨਦੀ ਵਿੱਚੋਂ ਨਿਕਲਦੀ ਹੈ? ਸਤਲੁਜ ਵਿੱਚੋਂ। ਪੌਂਗ ਡੈਮ ਕਿਸ ਨਦੀ ਤੇ ਬਣਾਇਆ ਗਿਆ ਏ? ਬਿਆਸ ਨਦੀ ਤੇ। ਸਪਤ ਸਿੰਧੂ ਕਿਹੜੀਆਂ ਦੋ ਨਦੀਆਂ ਵਿੱਚ ਸਥਿਤ ਸੀ? ਸਿੰਧੂ ਤੇ ਸਰਸਵਤੀ ਵਿੱਚ। ਕਿਸ ਮਿੱਟੀ ਨੂੰ ਪੰਜਾਬ ਦੀਆਂ ਨਦੀਆਂ ਰਾਹੀਂ ਲਿਆਇਆ ਜਾਂਦਾ ਹੈ? ਅਲੂਵੀਅਲ ਮਿੱਟੀ ਨੂੰ। ਬਿਆਸ ਨਦੀ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚੋਂ ਗੁਜ਼ਰਦੀ ਹੈ? 6 ਜ਼ਿਲ੍ਹਿਆਂ ਵਿੱਚੋਂ। ਹਰੀਕੇ ਪੱਤਣ ਕੀ ਹੈ? ਦੋ ਨਦੀਆਂ ਦਾ ਸੰਗਮ ਤੇ ਵੇਟਲੈਂਡ। ਸਤਲੁਜ ਨਦੀ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚੋਂ ਲੰਘਦੀ ਹੈ? 9 ਜ਼ਿਲ੍ਹਿਆਂ ਵਿੱਚੋਂ। ਥੀਨ ਡੈਮ ਕਿਸ ਨਦੀ ਤੇ ਬਣਾਇਆ ਗਿਆ ਏ? ਰਾਵੀ ਨਦੀ ਤੇ। ਬਿਆਸ ਨਦੀ ਕਿਸ ਪ੍ਰਾਂਤ ਵਿੱਚੋਂ ਉਤਪੰਨ ਹੁੰਦੀ ਹੈ? ਹਿਮਾਚਲ ਵਿੱਚੋਂ। ਵਿਪਾਸ ਸੰਸਕ੍ਰਿਤ ਭਾਸ਼ਾ ਵਿੱਚ ਕਿਸ ਨਦੀ ਦਾ ਨਾਮ ਹੈ? ਬਿਆਸ ਦਾ। ਰਾਵੀ ਨਦੀ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚੋਂ ਲੰਘਦੀ ਹੈ? 3 ਜ਼ਿਲ੍ਹਿਆਂ ਵਿੱਚੋਂ। ਕਿਹੜੀ ਨਦੀ ਪੰਜਾਬ ਦੀ ਸਭ ਤੋਂ ਲੰਬੀ ਦੂਰੀ ਤੈਅ ਕਰਦੀ ਹੈ? ਸਤਲੁਜ। ਬਿਆਸ ਨਦੀ ਕਿੱਥੋਂ ਉਤਪੰਨ ਹੁੰਦੀ ਹੈ? ਕੁੱਲੂ ਹਿਲਸ। ਅੱਜ ਦੇ ਪੰਜਾਬ ਵਿੱਚ ਕਿੰਨੀਆਂ ਸਦੀਵੀ ਨਦੀਆਂ ਵਗਦੀਆਂ ਹਨ? 3। ਬਿਆਸ ਤੇ ਰਾਵੀ ਦੇ ਵਿਚਕਾਰ ਦਾ ਖੇਤਰ ਕਿਹੜਾ ਏ? ਬਾਰੀ ਦੁਆਬ। ਸਤਲੁਜ ਨਦੀ ਦੀ ਉਤਪਤੀ ਹੇਠਾਂ ਲਿਖਿਆਂ ਵਿੱਚੋਂ ਕਿੱਥੇ ਹੈ? ਤਿੱਬਤ। ਰੋਪੜ ਥਰਮਲ ਪਲਾਂਟ ਕਿਸ ਨਦੀ ਤੇ ਸਥਿਤ ਹੈ? ਸਤਲੁਜ ਤੇ। ਥੀਨ ਡੈਮ ਦਾ ਹੋਰ ਨਾਮ ਕੀ ਹੈ? ਰਣਜੀਤ ਸਾਗਰ। ਥੀਨ ਡੈਮ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਹੈ?
ਪਠਾਨਕੋਟ। ਦੋ ਦਰਿਆਵਾਂ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ? ਇਹ ਰਿਪੀਟ ਹੋਇਆ ਹੋਇਆ ਕੁਐਸਚਨ ਆ, ਦੁਆਬ। ਸਤਲੁਜ ਤੇ ਸਿੰਧੂ ਨਦੀ ਦੇ ਸੰਬੰਧ ਵਿੱਚ ਕੀ ਸੱਚ ਨਹੀਂ ਹੈ? ਆਪਸ਼ਨ ਦਿੱਤੇ ਹੋਏ ਨੇ, ਕਿਹੜੀ ਗੱਲ ਸੱਚ ਨਹੀਂ ਹੈ ਦੋਨਾਂ ਨਦੀਆਂ ਦੇ ਸੰਬੰਧ ਵਿੱਚ? ਦੋਹਾਂ ਨਦੀਆਂ ਦੇ ਵਿਚਕਾਰਲੇ ਖੇਤਰ ਨੂੰ ਸਿੰਧ ਸਾਗਰ ਦੁਆਬ ਕਿਹਾ ਜਾਂਦਾ, ਇਹ ਸੱਚ ਨਹੀਂ ਹੈ। ਪੰਜਾਬ ਦੀ ਵੰਡ ਸਮੇਂ ਕਿਹੜਾ ਦੁਆਬ ਵੰਡਿਆ ਨਹੀਂ ਗਿਆ ਸੀ? ਬਾਰੀ ਦੁਆਬ। ਬਿਆਸ ਤੇ ਸਤਲੁਜ ਦਰਿਆ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਬਿਸਤ ਦੁਆਬ। ਗੋਬਿੰਦ ਸਾਗਰ ਰਿਜ਼ਰਵਾਇਰ ਕਿਸ ਨਦੀ ਤੇ ਸਥਿਤ ਹੈ? ਸਤਲੁਜ ਨਦੀ ਤੇ।
ਕਿੱਥੇ ਹੋ ਜਾਈਏ?
ਮਹਾਰਾਣਾ ਪ੍ਰਤਾਪ ਸਾਗਰ ਸਰੋਵਰ ਕਿਹੜੀ ਨਦੀ ਤੇ ਸਥਿਤ ਹੈ? ਬਿਆਸ ਨਦੀ ਤੇ। ਰਣਜੀਤ ਸਾਗਰ ਡੈਮ ਕਿਸ ਨਦੀ ਤੇ ਸਥਿਤ ਹੈ? ਰਾਵੀ ਤੇ। ਰਾਵੀ ਨਦੀ ਕਿਸ ਜ਼ਿਲ੍ਹੇ ਤੋਂ ਪੰਜਾਬ ਵਿੱਚ ਦਾਖਲ ਹੁੰਦੀ ਹੈ? ਪਠਾਨਕੋਟ ਤੋਂ। ਨਾਂਦੇੜ ਸਾਹਿਬ ਕਿਹੜੀ ਨਦੀ ਦੇ ਕੰਢੇ ਸਥਿਤ ਹੈ? ਗੋਦਾਵਰੀ ਦੇ। ਉਸ ਝੀਲ ਦਾ ਨਾਮ ਜੋ ਭਾਖੜਾ ਡੈਮ ਪਿੱਛੇ ਬਣੀ ਹੈ? ਗੋਬਿੰਦ ਸਾਗਰ ਝੀਲ। ਪੰਜਾਬ ਵਿੱਚ ਭਾਖੜਾ ਡੈਮ ਨੂੰ ਕੌਣ ਨਿਯੰਤਰਿਤ ਕਰਦਾ ਹੈ? Bhakra Beas Management Board. Gobind Sagar ਝੀਲ ਭਾਰਤ ਦੇ ਕਿਸ ਪ੍ਰਦੇਸ਼ ਵਿੱਚ ਹੈ? ਹਿਮਾਚਲ ਪ੍ਰਦੇਸ਼ ਵਿੱਚ। ਗੋਬਿੰਦ ਸਾਗਰ ਝੀਲ ਤੇ ਸੁਖਨਾ ਝੀਲ ਵਿੱਚ ਕੀ ਸਮਾਨਤਾਵਾਂ ਹਨ? ਦੋਵੇਂ ਮਨੁੱਖ ਨਿਰਮਿਤ, ਮੀਨਜ਼ ਕੁਦਰਤੀ ਨਹੀਂ ਹੈਗੀਆਂ, ਆਪਣੇ ਆਪ ਬਣੀਆਂ ਹੋਈਆਂ, ਮਨੁੱਖਾਂ ਨੇ ਬਣਾਈਆਂ ਨੇ। ਸੁਖਨਾ ਝੀਲ ਦਾ ਨਿਰਮਾਤਾ ਕੌਣ ਆ? ਲੀ ਕੋਰਬਜ਼ੀਅਰ। ਭਾਖੜਾ ਨੰਗਲ ਯੋਜਨਾ ਕਿਸ ਖੇਤਰ ਨੂੰ ਬਿਜਲੀ ਸਪਲਾਈ ਕਰਦੀ ਹੈ? ਭਾਖੜਾ ਨੰਗਲ ਯੋਜਨਾ ਜਿਹੜੀ ਆ, ਉਹ ਪੰਜਾਬ ਹਰਿਆਣੇ ਨੂੰ ਵੀ ਬਿਜਲੀ ਸਪਲਾਈ ਕਰਦੀ ਹੈ, ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਨੂੰ ਵੀ ਕਰਦੀ ਹੈ, ਦਿੱਲੀ ਨੂੰ ਵੀ ਕਰਦੀ ਹੈ। ਤਾਂ ਇਹਦਾ ਆਨਸਰ ਕੀ ਆਊਗਾ? ਉਪਰੋਕਤ ਸਾਰੇ। ਇਹਨਾਂ ਵਿੱਚੋਂ ਕਿਹੜੀ ਨਦੀ ਪੰਜਾਬ ਸ਼ਬਦ ਦਾ ਹਿੱਸਾ ਨਹੀਂ? ਇਹਨਾਂ ਦੇ ਵਿੱਚੋਂ ਕਿਹੜੀ ਨਦੀ ਪੰਜਾਬ ਸ਼ਬਦ ਦਾ ਹਿੱਸਾ ਨਹੀਂ? ਸਾਡਾ ਆਨਸਰ ਕੀ ਆਊਗਾ? ਸਿੰਧੂ ਨਦੀ। ਇਹਨਾਂ ਵਿੱਚੋਂ ਕਿਹੜੀ ਨਦੀ ਸਿੰਧੂ ਨਦੀ ਦੀ ਸਹਾਇਕ ਨਹੀਂ ਹੈ? ਤਾਂ ਸਾਡਾ ਆਨਸਰ ਕੀ ਆਊਗਾ? ਘੱਗਰ। ਕਿਸ ਨਦੀ ਨੇ ਪੰਜਾਬ ਦੇ ਨਿਰਮਾਣ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਇਆ? ਸਤਲੁਜ ਨੇ।
ਆਹੋ।
ਸਰਹੰਦ ਨਹਿਰ ਕਿਸ ਜ਼ਿਲ੍ਹੇ ਵਿੱਚੋਂ ਉਤਪੰਨ ਹੁੰਦੀ ਹੈ?
ਆਹੋ, ਪਤਾ।
ਰੂਪਨਗਰ ਵਿੱਚੋਂ। ਪੰਜਾਬ ਦੀ ਸਭ ਤੋਂ ਲੰਬੀ ਨਹਿਰ ਕਿਹੜੀ ਹੈ? ਸਰਹਿੰਦ ਨਹਿਰ। ਕਿਹੜੀ ਨਦੀ ਪੰਜਾਬ ਵਿੱਚ ਸਭ ਤੋਂ ਘੱਟ ਦੂਰੀ ਲਈ ਵਗਦੀ ਹੈ? ਸਾਡਾ ਆਨਸਰ ਕੀ ਆਊਗਾ? ਰਾਵੀ। ਬਿਆਸ ਤੇ ਸਤਲੁਜ ਵਿਚਕਾਰਲੇ ਖੇਤਰ ਨੂੰ ਕੀ ਕਹਿੰਦੇ ਨੇ? ਦੁਆਬਾ। ਪੰਜਾਬ ਦੇ ਦਰਿਆਵਾਂ ਦੇ ਵਹਾਅ ਦੀ ਦਿਸ਼ਾ ਕੀ ਹੈ? ਉੱਤਰ ਪੂਰਬ ਤੋਂ ਦੱਖਣ ਪੱਛਮ ਵੱਲ। ਗੁਰੂ ਹਰਗੋਬਿੰਦ ਥਰਮਲ ਪਲਾਂਟ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਬਠਿੰਡਾ ਵਿੱਚ। ਸਤਲੁਜ ਜਮਨਾ ਲਿੰਕ ਨਹਿਰ ਦੇ ਸੰਬੰਧ ਵਿੱਚ ਵਿਵਾਦ ਕਿਹਨਾਂ ਵਿੱਚ ਹੈ? ਪੰਜਾਬ ਤੇ ਹਰਿਆਣਾ ਵਿੱਚ। ਪੰਜਾਬ ਵਿੱਚ ਕਿਹੜੀ ਮੌਸਮੀ ਨਦੀ ਵਗਦੀ ਹੈ? ਪੰਜਾਬ ਦੇ ਵਿੱਚ ਘੱਗਰ ਆ ਜਿਹੜੀ, ਉਹ ਮੌਸਮੀ ਨਦੀ ਵਗਦੀ ਹੈ। ਘੱਗਰ ਦਰਿਆ ਪੰਜਾਬ ਦੇ ਕਿੰਨੇ ਜ਼ਿਲ੍ਹਿਆਂ ਵਿੱਚ ਵਗਦਾ ਏ? ਘੱਗਰ ਦਰਿਆ ਜਿਹੜਾ ਉਹ ਪੰਜਾਬ ਦੇ 3 ਜ਼ਿਲ੍ਹਿਆਂ ਵਿੱਚ ਵਗਦਾ ਏ। ਅੰਮ੍ਰਿਤਸਰ ਜ਼ਿਲ੍ਹਾ ਕਿਹੜੀਆਂ ਦੋ ਨਦੀਆਂ ਵਿਚਕਾਰ ਸਥਿਤ ਹੈ? ਅੰਮ੍ਰਿਤਸਰ ਜ਼ਿਲ੍ਹਾ ਰਾਵੀ ਤੇ ਬਿਆਸ ਦੇ ਵਿਚਕਾਰ ਸਥਿਤ ਹੈ। ਕਿਹੜੇ ਜ਼ਿਲ੍ਹੇ ਦੀ ਸਤਲੁਜ ਨਦੀ ਨਾਲ ਸਭ ਤੋਂ ਲੰਬੀ ਸੀਮਾ ਏ? ਕਿਹੜੇ ਜ਼ਿਲ੍ਹੇ ਦੀ ਸਤਲੁਜ ਨਦੀ ਨਾਲ ਲੰਬੀ ਸੀਮਾ ਏ? ਫਿਰੋਜ਼ਪੁਰ ਦੀ। ਸਤਲੁਜ ਤੇ ਬਿਆਸ ਨਦੀਆਂ ਦਾ ਸੰਗਮ ਕਿੱਥੇ ਹੁੰਦਾ ਏ? ਤਰਨਤਾਰਨ। ਪੱਛਮੀ ਪੰਜਾਬ ਦਾ ਕਿਹੜਾ ਸ਼ਹਿਰ ਪਾਕਿਸਤਾਨ ਦੀ ਸਰਹੱਦ ਦੇ ਨੇੜੇ ਹੈ? ਉਹ ਹੈਗਾ ਫਿਰੋਜ਼ਪੁਰ। ਕਿਹੜਾ ਮੰਤਰਾਲੇ ਭਾਰਤ ਦੀ ਮਰਦਮਸ਼ੁਮਾਰੀ ਕਰਵਾਉਂਦਾ ਏ? ਗ੍ਰਹਿ ਮੰਤਰਾਲੇ, ਗ੍ਰਹਿ ਮਾਮਲਿਆਂ ਦਾ ਮੰਤਰਾਲਾ। ਇਸ ਇਨਾਮੀ ਬਾਗ ਪੰਜਾਬ ਦੇ ਕਿਸ ਜ਼ਿਲ੍ਹੇ ਵਿੱਚ ਸਥਿਤ ਹੈ? ਹੁਸ਼ਿਆਰਪੁਰ ਵਿੱਚ। ਕਿਹੜਾ ਐਕਸ ਸੀਟੂ ਕੰਜ਼ਰਵੇਸ਼ਨ ਦਾ ਉਪਾਅ ਨਹੀਂ ਹੈ? Wild life sanctuaries. ਹੇਠ ਲਿਖੀਆਂ ਨਦੀਆਂ ਵਿੱਚੋਂ ਕਿਸ ਨੂੰ ਪੰਜਾਬ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਏ? ਪੰਜਾਬ ਦੀ ਰੀੜ੍ਹ ਦੀ ਹੱਡੀ ਹੈਗੀ ਆ ਸਤਲੁਜ ਨਦੀ। ਪੰਜਾਬ ਰਾਜ ਕਿਹੜੀ ਨਵੀਨਤਮ ਵਾਈਲਡ ਲਾਈਫ ਸੈਂਚੁਰੀ ਸੂਚਿਤ ਕੀਤੀ ਗਈ ਹੈ? ਤਾਂ ਇਹਨਾਂ ਦੇ ਵਿੱਚੋਂ ਸਾਡਾ ਆਨਸਰ ਕੀ ਆਊਗਾ? ਨੰਗਲ। ਪੰਜਾਬ ਵਿੱਚ ਕ੍ਰਮਵਾਰ ਕਿੰਨੇ ਰੱਖਿਆ ਸ਼ਰਨ ਸਥਲ ਹਨ? ਕਿੰਨੇ ਕਮਿਊਨਿਟੀ ਰਿਜ਼ਰਵ ਮੌਜੂਦ ਹਨ? ਕਿੰਨੇ ਰੱਖਿਆ ਸਥਲ ਨੇ, ਕਿੰਨੇ ਕਮਿਊਨਿਟੀ ਰਿਜ਼ਰਵ ਨੇ, ਦੋਨੇ ਦੱਸਣੇ ਨੇ ਅਸੀਂ। ਤਾਂ ਜਿਹੜਾ ਜੋੜਾ ਸਹੀ ਹੋਊਗਾ ਉਹਨਾਂ ਦੇ ਵਿੱਚੋਂ 4 4, ਇਹ ਆਨਸਰ ਆ ਸਾਡਾ। ਪੰਜਾਬ ਰਾਜ ਦੇ ਭੂਗੋਲਿਕ ਖੇਤਰ ਦਾ ਕਿੰਨਾ ਹਿੱਸਾ ਜੰਗਲ ਦੇ ਘੇਰੇ ਵਿੱਚ ਆਉਂਦਾ ਏ? 3.67%। ਪੰਜਾਬ ਰਾਜ ਦੇ ਭੂਗੋਲਿਕ ਖੇਤਰ ਦਾ ਕਿੰਨਾ ਹਿੱਸਾ ਰਿਕਾਰਡਡ ਜੰਗਲ ਅਧੀਨ ਆਉਂਦਾ ਏ? ਤਾਂ 6.12% ਜਿਹੜਾ ਹਿੱਸਾ ਏ ਉਹ ਰਿਕਾਰਡਡ ਜੰਗਲ ਦੇ ਅਧੀਨ ਆਉਂਦਾ, ਜਿਹੜਾ ਰਿਕਾਰਡ ਦੇ ਵਿੱਚ ਆਉਂਦਾ ਏ। ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਜੰਗਲਾਂ ਦਾ ਦੂਜਾ ਸਭ ਤੋਂ ਜ਼ਿਆਦਾ ਖੇਤਰਫਲ ਆ? ਉਹ ਹੈਗਾ ਜੀ ਸਾਡੇ ਕੋਲ ਰੋਪੜ।
ਪੰਜਾਬ ਦੇ ਕਿਹੜੇ ਜੰਗਲਾਤ ਖੇਤਰ ਨੂੰ ਵੱਡਾ ਨਹੀਂ ਮੰਨਿਆ ਜਾਂਦਾ? ਤਾਂ ਸਾਡਾ ਆਨਸਰ ਕੀ ਆਊਗਾ? ਹਰੀਕੇ ਜੰਗਲ। ਕੇਸ਼ਪੁਰ ਮਿਆਣੀ ਵੇਟਲੈਂਡ ਹਾਲ ਹੀ ਵਿੱਚ ਖਬਰਾਂ ਵਿੱਚ ਰਿਹਾ। ਇਹਨਾਂ ਵਿੱਚੋਂ ਕਿਹੜਾ ਵੇਟਲੈਂਡ ਬਾਰੇ ਸਹੀ ਹੈ? ਤਿੰਨ ਗੱਲਾਂ ਦਿੱਤੀਆਂ ਹੋਈਆਂ ਨੇ, ਅਸੀਂ ਦੱਸਣਾ ਕਿ ਕਿਹੜਾ ਸਹੀ ਹੈ। ਸਾਡਾ ਆਨਸਰ ਆਊਗਾ ਡੀ, ਕਿਉਂਕਿ ਇਹ ਤਿੰਨੇ ਜਿਹੜੇ ਨੇ ਸਹੀ ਨੇ। ਇਹ ਰਾਮਸਰ ਸਾਈਟ ਵਜੋਂ ਘੋਸ਼ਿਤ ਵੀ ਕੀਤੀ ਗਈ ਹੈ, ਕੁਦਰਤੀ ਵੇਟਲੈਂਡ ਵੀ ਅਤੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹਨਾਂ ਵਿੱਚੋਂ ਕਿਹੜਾ ਸਟੇਟ ਵੇਟਲੈਂਡ ਨਹੀਂ ਹੈ? ਕਿਹੜਾ ਸਟੇਟ ਵੈਟਲੈਂਡ ਨਹੀਂ ਹੈ? ਰਣਜੀਤ ਸਾਗਰ ਵੈਟਲੈਂਡ। ਹੇਠਾਂ ਦਿੱਤੇ ਰਾਮਸਰ ਸਾਈਟਾਂ ਤੇ ਗੌਰ ਕਰੋ। ਇਹ ਤਿੰਨ ਦਿੱਤੇ ਹੋਏ ਨੇ। ਉਪਰੋਕਤ ਵੇਟਲੈਂਡਸ ਨੂੰ ਉਹਨਾਂ ਦੇ ਰਾਮਸਰ ਸਾਈਟ ਵਜੋਂ ਐਲਾਨਣ ਦਾ ਕ੍ਰਮ ਦੱਸੋ। ਤਾਂ ਇੱਥੇ ਸੀਕੁਐਂਸ ਦੱਸਣੀ ਆ ਅਸੀਂ ਕਿ ਪਹਿਲੇ ਨੰਬਰ ਤੇ ਕੌਣ ਆ, ਦੂਜੇ ਤੇ ਕੌਣ ਆ ਤੇ ਤੀਜੇ ਤੇ ਕੌਣ ਆ। ਤਾਂ ਸਾਡੇ ਕੋਲ ਚਾਰ ਆਪਸ਼ਨ ਨੇ। ਸਾਡਾ ਆਨਸਰ ਕੀ ਆਊਗਾ? ਪਹਿਲਾ, ਤੀਜਾ ਤੇ ਦੂਜਾ। ਹੇਠ ਲਿਖਿਆਂ ਵਿੱਚੋਂ ਕਿਹੜਾ ਉਸਾਰਾ ਇੱਕ ਹੋਰ ਨਾਮ ਹੈ? ਕਿਹੜਾ ਉਸਾਰਾ ਦਾ ਇੱਕ ਹੋਰ ਨਾਮ ਹੈ? ਤਾਂ ਉਸਾਰਾ ਦਾ ਇੱਕ ਹੋਰ ਨਾਮ ਕੀ ਹੈ? ਖਾਰੀ ਮਿੱਟੀ। ਰੇਗਿਸਤਾਨੀ ਮਿੱਟੀ ਦੁਆਰਾ ਪੰਜਾਬ ਰਾਜ ਦੇ ਕਿੰਨੇ ਖੇਤਰ ਨੂੰ ਕਵਰ ਕੀਤਾ ਹੋਇਆ ਹੈ? ਰੇਗਿਸਤਾਨੀ ਮਿੱਟੀ ਆ ਜਿਹੜੀ ਉਹ 11% ਏਰੀਆ ਕਵਰ ਕਰਦੀ ਆ। ਪੰਜਾਬ ਰਾਜ ਦੀ ਪ੍ਰਤੀ ਵਰਗ ਮੀਲ ਆਬਾਦੀ ਦੀ ਘਣਤਾ ਕਿੰਨੀ ਆ? ਇਹਦੀ ਘਣਤਾ ਹੈਗੀ ਹੈ ਜੀ 1427। ਪੰਜਾਬ ਵਿੱਚ ਲਿੰਗ ਅਨੁਪਾਤ ਕਿਸ ਜ਼ਿਲ੍ਹੇ ਵਿੱਚ ਸਭ ਤੋਂ ਘੱਟ ਹੈ? ਪੰਜਾਬ ਵਿੱਚ ਲਿੰਗ ਅਨੁਪਾਤ ਬਠਿੰਡਾ ਜ਼ਿਲ੍ਹੇ ਵਿੱਚ ਸਭ ਤੋਂ ਘੱਟ ਹੈ। ਖੇਤਰ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਖੇਤਰ ਪੱਖੋਂ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਪਠਾਨਕੋਟ ਹੈ। ਪ੍ਰਵਾਸੀਆਂ ਦੀ ਗਿਣਤੀ ਅਨੁਸਾਰ ਪੰਜਾਬ ਕਿਸ ਸਥਾਨ ਤੇ ਆਉਂਦਾ ਹੈ? ਪ੍ਰਵਾਸੀਆਂ ਦੀ ਗਿਣਤੀ ਅਨੁਸਾਰ ਪੰਜਾਬ 8ਵੇਂ ਸਥਾਨ ਤੇ ਆਉਂਦਾ ਹੈ। ਪੰਜਾਬ ਦਾ ਮਾਝਾ ਖੇਤਰ ਕਿੱਥੇ ਸਥਿਤ ਹੈ? ਪੰਜਾਬ ਦਾ ਮਾਝਾ ਖੇਤਰ ਹੈ ਜਿਹੜਾ ਉਹ ਰਾਵੀ ਤੇ ਬਿਆਸ ਦੇ ਵਿਚਕਾਰਲਾ ਖੇਤਰ ਹੈ। ਹੇਠ ਲਿਖਿਆਂ ਵਿੱਚੋਂ ਪੰਜਾਬ ਦੇ ਕਿਸ ਜ਼ਿਲ੍ਹੇ ਦੀ ਆਬਾਦੀ ਘਣਤਾ ਸਭ ਤੋਂ ਘੱਟ ਹੈ? ਮੁਕਤਸਰ ਜ਼ਿਲ੍ਹੇ ਦੀ ਆਬਾਦੀ ਘਣਤਾ ਹੈ ਜਿਹੜੀ ਉਹ ਸਭ ਤੋਂ ਘੱਟ ਆ। ਸਤਲੁਜ ਦਰਿਆ ਬਾਰੇ ਹੇਠ ਲਿਖਿਆਂ ਵਿੱਚੋਂ ਕਿਹੜਾ ਬਿਆਨ ਸਹੀ ਹੈ? ਤਿੰਨ ਗੱਲਾਂ ਦਿੱਤੀਆਂ ਹੋਈਆਂ ਨੇ, ਤਾਂ ਸਾਡਾ ਉੱਤਰ ਕੀ ਆਊਗਾ? ਤਿੰਨੇ ਗੱਲਾਂ ਨੇ ਜਿਹੜੀਆਂ ਉਹ ਸਹੀ ਨੇ। ਇਹ ਤਿੱਬਤ ਦੀ ਰਾਖਸ਼ਤਾਲ ਝੀਲ ਤੋਂ ਸ਼ੁਰੂ ਹੁੰਦਾ ਏ। ਇਸ ਨੂੰ ਵੈਦਿਕ ਕਾਲ ਦੀ ਸ਼ਤੁਦਰੀ ਕਿਹਾ ਜਾਂਦਾ ਏ ਸੀ। ਇਸ ਦਾ ਯੂਨਾਨੀ ਨਾਮ ਜਿਹੜਾ ਏ ਉਹ ਹੈਸੀਡਰੋਸ ਸੀ। ਚਨਾਬ ਦਾ ਯੂਨਾਨੀ ਨਾਮ ਕੀ ਹੈ? ਚਨਾਬ ਦਾ ਯੂਨਾਨੀ ਨਾਮ ਹੈ ਅਸੈਸੀਨੇਸ।
ਹੇਠ ਦਿੱਤਿਆਂ ਵਿੱਚੋਂ ਪੰਜਾਬ ਜਾਂ ਭਾਰਤ ਦਾ ਸਭ ਤੋਂ ਲੰਬਾ ਦਰਿਆ ਕਿਹੜਾ ਏ? ਸਤਲੁਜ। ਹੇਠ ਲਿਖਿਆਂ ਵਿੱਚੋਂ ਕਿਸ ਨਦੀ ਦੇ ਕਿਨਾਰੇ ਪੰਡੋਹ ਡੈਮ ਸਥਿਤ ਹੈ? ਕਿਸ ਨਦੀ ਦੇ ਜਿਹੜਾ ਕਿਨਾਰੇ ਪੰਡੋਹ ਡੈਮ ਸਥਿਤ ਆ? ਬਿਆਸ ਨਦੀ ਦੇ ਕਿਨਾਰੇ। ਸਤਲੁਜ ਦਰਿਆ ਕਿੱਥੇ ਖਤਮ ਹੁੰਦਾ ਏ? ਸਤਲੁਜ ਦਰਿਆ ਜਿਹੜਾ ਉਹ ਮਿਥਾਨਕੋਟ ਵਿਖੇ ਸਿੰਧ ਦਰਿਆ ਵਿੱਚ ਖਤਮ ਹੁੰਦਾ ਏ। ਰੱਖ ਸਰਾਏ ਅਮਾਨਤ ਖਾਨ ਕੰਜ਼ਰਵੇਸ਼ਨ ਰਿਜ਼ਰਵ ਕਿੱਥੇ ਸਥਿਤ ਆ? ਤਰਨ ਤਾਰਨ ਵਿੱਚ ਸਥਿਤ ਆ। ਕੇਸ਼ੋਪੁਰ ਛੰਭ ਕਮਿਊਨਿਟੀ ਰਿਜ਼ਰਵ ਕਿੱਥੇ ਸਥਿਤ ਆ? ਜਿਹੜੀ ਇਹ ਰਿਜ਼ਰਵ ਆ, ਇਹ ਗੁਰਦਾਸਪੁਰ ਵਿੱਚ ਸਥਿਤ ਆ। ਇਹਨਾਂ ਵਿੱਚੋਂ ਕਿਹੜੀਆਂ ਨਦੀਆਂ ਦੋ ਸਾਰਕ ਦੇਸ਼ਾਂ ਵਿੱਚੋਂ ਦੀ ਲੰਘਦੀਆਂ ਹਨ? ਤਾਂ ਕਿਹੜੀਆਂ ਨਦੀਆਂ ਨੇ ਜਿਹੜੀਆਂ ਉਹ ਦੋ ਸਾਰਕ ਦੇਸ਼ਾਂ ਵਿੱਚ ਦੀ ਲੰਘਦੀਆਂ? ਸਿੰਧੂ, ਬ੍ਰਹਮਪੁੱਤਰ ਤੇ ਸਤਲੁਜ। ਸਿੰਧੂ ਦੀਆਂ ਕਿਹੜੀਆਂ ਸਹਾਇਕ ਨਦੀਆਂ ਭਾਰਤ ਪੰਜਾਬ ਵਿੱਚੋਂ, ਭਾਰਤੀ ਏਰੀਆ ਦੇ ਵਿੱਚ ਪੰਜਾਬ ਆਉਂਦਾ ਜਿਹੜਾ, ਉਹਦੇ ਵਿੱਚ ਦੀ ਲੰਘਦੀਆਂ ਨੇ? ਤਿੰਨ ਨਦੀਆਂ। ਅਫਗਾਨਿਸਤਾਨ ਤੇ ਸਿੰਧ ਘਾਟੀ ਦੇ ਵਿਚਕਾਰ ਦਾ ਕਿਹੜਾ ਰਾਹ ਮੁੱਖ ਵਪਾਰਕ ਰਸਤਾ ਸੀ? ਖੈਬਰ ਪਾਸ। ਚੰਡੀਗੜ੍ਹ ਦੀ ਨਵੀਨਤਮ ਸੂਚਿਤ ਵੇਟਲੈਂਡ ਕਿਹੜੀ ਹੈ? ਸੁਖਨਾ ਝੀਲ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅੱਗੇ ਫਿਰ ਮਿਲਦੇ ਹਾਂ ਨੈਕਸਟ ਟੌਪਿਕ ਦੇ ਨਾਲ। ਬਣੇ ਰਹੋ ਚੈਨਲ ਨਾਲ। Okay, thanks.